ਕਰਤਾ ਜੀ ਅੱਜ indofarm sale plus rotavator Gurbaz ਦਾ ਜੀ। ਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ ਆਪਾਂ ਇੱਕ ਹੋਰ ਸੌਦਾ ਕਰਿਆ ਜੀ ਟਰੈਕਟਰ ਦਾ ਤੇ ਨਾਲ ਰੋਟਾਵੇਟਰ ਗਰਵਾਜ ਦਾ ਜੀ। ਤੇ ਟਰੈਕਟਰ ਵੀ ਬਾਈ ਮੇਰੇ ਨਾਲ ਦੇ ਪਿੰਡ ਚੱਲਿਆ ਜੀ ਮਨਸੂਹੇ, ਤੇ ਬਾਈ ਨੇ ਪਹੁੰਚੇ ਹੋਏ ਆ। ਵਿੱਚ ਟਰੈਕਟਰ ਵੀ ਕੱਟਿਆ ਪੰਜ ਸੌ ਪਚਾਸੀ, ਨਾਲ ਰੋਟਾਵੇਟਰ ਵੀ। ਠੀਕ ਹੈ ਜੀ, ਜੋੜਾ ਹੀ ਕੱਟਿਆ, ਜੋੜਾ ਹੀ ਦੇਣਾ। ਤੇ ਬਾਕੀ ਬਣੇ ਰਹੋ ਵੀਡੀਓ ਦੇ ਵਿੱਚ, ਦਿੰਦੇ ਹਾਂ ਜਾਣਕਾਰੀ। ਤੇ ਲੋ ਜੀ ਮਿੱਤਰੋ, ਤਿਆਰੀ ਬਿਆਰੀ ਕਰਤੀ ਵੀ ਆ ਪੂਰੀ। ਮਹਾਰਾਜ ਦੀ ਕਿਰਪਾ ਨਾਲ ਆਪਣੇ ਨਵੇਂ ਟਰੈਕਟਰ ਦੇ ਨਾਲੇ ਰੋਟਾਵੇਟਰ ਦਾ ਸੌਦਾ ਹੋ ਜਾਂਦਾ, ਕਿਉਂਕਿ ਜਦੋਂ ਕੋਈ ਵੀ ਜ਼ਿਮੀਂਦਾਰ ਟਰੈਕਟਰ ਬਦਲਦਾ, ਬੜਾ ਲੈਂਦਾ, ਤਾਂ ਫਿਰ ਅਗਲਾ ਕਹਿੰਦਾ ਵੀ ਰੋਟਾਵੇਟਰ ਵੀ ਲੈਣੇ ਪੈਣਾ, ਕਿਉਂਕਿ ਰੋਟਾਵੇਟਰ ਅੱਜ ਦੇ ਟਾਈਮ 'ਚ ਇੱਕ ਇਹੋ ਜਿਹਾ ਇੱਦਾਂ ਦਾ ਸੰਦ ਬਣ ਗਿਆ ਵੀ ਇਹ ਬਹੁਤ ਜ਼ਰੂਰੀ ਹੋ ਗਿਆ। ਠੀਕ ਹੈ ਜੀ। ਅਤੇ ਆਪਣੇ ਕੋਲ ਪਹਿਲਾਂ ਵੀ ਦੱਸਿਆ ਸੀ, ਸਾਰੇ ਆਪਾਂ ਨੇ ਟੋਪ ਮਾਡਲ ਮੰਗਾਏ ਸੀਗੇ। ਠੀਕ ਹੈ ਜੀ। ਅਤੇ ਵਿੱਚ ਵੀ ਬਾਈ ਇਹਨਾਂ ਦਾ ਸੇਮ ਹੀ ਕੰਮ ਹੋਇਆ, ਦੱਸਿਆ ਪਹਿਲਾਂ ਵੀ ਰੋਟਾਵੇਟਰ ਟਰੈਕਟਰ ਪੰਜ ਸੌ ਪਚਾਸੀ ਨਾਲ ਰੋਟਾਵੇਟਰ ਹੈ ਜੀ, ਦੋਨੇ ਚੀਜ਼ਾਂ ਕੱਟੀਆਂ ਨੇ। ਠੀਕ ਹੈ ਜੀ, ਡਬਲ ਕਲੱਚ ਵਾਲਾ ਟਰੈਕਟਰ ਹੈ ਅਤੇ ਰੋਟਾਵੇਟਰ ਵੀ ਬਾਈ ਜਾਇਜ਼ ਮੁੱਲ ਵਾਲਾ ਹੀ ਆ, ਆਪਾਂ ਦੇ ਦੇਣਾ ਕਿਸੇ ਨੇ ਲੈਣਾ ਹੋਇਆ। ਵਧੀਆ ਚੱਲਦਾ ਰੋਟਾਵੇਟਰ, ਗਰੂੜ ਕੰਪਨੀ ਦਾ ਰੋਟਾਵੇਟਰ ਹੈ। ਲਓ ਜੀ, ਪਹਿਲਾਂ ਤੁਹਾਨੂੰ ਮਾਮੇ ਦੇ ਮੁੰਡੇ ਨਾਲ ਮਿਲਾਉਂਦੇ ਹਾਂ ਥੋੜ੍ਹਾ ਜਿਹਾ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਆ ਬਾਈ?
ਸਤਿ ਸ਼੍ਰੀ ਅਕਾਲ। ਹੂੰ।
ਹੋਰ ਨਵੀਂ ਤਾਜ਼ੀ ਕੋਈ?
ਹੋਰ ਬਸ ਠੀਕ ਹੈ, ਤੁਸੀਂ ਦੱਸੋ।
ਕਰਤੀਆਂ ਵਧਾਈਆਂ ਫਿਰ ਅੱਜ?
ਕਰਤੀ ਦੇ ਤੇ ਅੱਜ ਦੋ ਹੀ ਸੰਦ।
ਠੀਕ ਹੈ ਜੀ। ਰੋਟਾਵੇਟਰ ਬਾਈ ਆਪਾਂ ਨੇ ਮਹਾਰਾਜ ਦੀ ਕਿਰਪਾ ਨਾਲ ਚਾਰ ਪੰਜ ਪੀਸ ਮੰਗਾਏ ਤੀ, ਅਤੇ ਫਿਲਹਾਲ ਆਪਣੇ ਕੋਲ ਹੈ ਨਹੀਂ, ਆਪਣੇ ਅੱਜ ਜਾਂ ਕੱਲ੍ਹ ਨੂੰ, ਕੱਲ੍ਹ ਨੂੰ ਆਉਣਗੇ ਅੱਬਲਵਾਂ। ਕੱਲ੍ਹ ਨੂੰ ਆਪਣੇ ਆ ਜੂਗੇ ਕੱਲ੍ਹ ਨੂੰ?
ਹਾਂਜੀ ਹਾਂਜੀ, ਦਿੱਤਾ ਵਾ ਆਰਡਰ।
ਠੀਕ ਆ, ਕੱਲ੍ਹ ਨੂੰ ਆ ਜਾਣਗੇ ਹੋਰ। ਅਤੇ ਕਿਉਂਕਿ ਆਪਾਂ ਨੇ ਹਜੇ ਕੰਮ ਤੁਹਾਨੂੰ ਪਤਾ ਉਹ ਕੀਤਾ ਸੀ, ਆਪਾਂ ਨੇ ਉਸ ਹਿਸਾਬ ਨਾਲ ਮੰਗਾਇਆ ਸੀ। ਹੁਣ ਬਾਕੀ ਜਿੱਦਾਂ ਵੀ ਆਪਾਂ ਨੂੰ ਰਹੂਗੀ ਰਿਕੁਆਇਰਮੈਂਟ, ਆਪਾਂ ਨੂੰ ਥੋੜ੍ਹਾ ਅੱਗੇ ਤੋਂ ਵੱਧ ਮੰਗਾ ਲਏ ਕਰਨੇ। ਠੀਕ ਹੈ ਜੀ। ਰੋਟਾਵੇਟਰ ਉਹਨੇ ਜਿੰਨੇ ਵੀ ਬਾਈ ਦਿੱਤੇ ਨੇ ਵਧੀਆ ਚੱਲੇ ਨੇ ਸਾਰੇ। ਠੀਕ ਹੈ ਜੀ। ਅਤੇ ਬਾਕੀ ਚਲੋ ਚੀਜ਼ ਦਾ ਵਾਹ ਕੇ ਵਰਤ ਕੇ ਪਤਾ ਲੱਗਦਾ, ਠੀਕ ਨਹੀਂ ਗੱਲ?
ਹਾਂਜੀ ਹਾਂਜੀ। ਇੱਥੇ ਫੋਟੋ ਖਿੱਚੀ ਦੋ ਤਿੰਨ।
ਬਾਈ ਫੋਟੋ ਖਿਚਵਾ ਕੇ ਬਾਕੀ ਕੰਮ ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮੁਬਾਰਕਾਂ ਜੀ। ਹਾਂਜੀ। ਸੱਚੇ ਪਾਤਸ਼ਾਹ ਜੀ।
ਮਹਾਰਾਜ ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗੁਣੀ ਤੁਹਾਨੂੰ ਤਰੱਕੀ ਬਖਸ਼ੇ।
ਬਸ ਜੀ, ਤੁਹਾਡੇ ਆਸ਼ੀਰਵਾਦ ਰਹਿਣਾ ਚਾਹੀਦਾ ਸਰ।
ਬਸ ਮਹਾਰਾਜ ਦੀ ਕਿਰਪਾ ਜੀ।
ਕੋਈ ਅਕਾਲ ਪੁਰਖ ਦਾ ਆਸ਼ੀਰਵਾਦ ਤਾਂ ਹੈਗਾ ਹੀ ਆ, ਉਹਨੇ ਤਾਂ ਸਾਨੂੰ ਤੋਰ ਲਿਆ ਸਿੱਧੇ ਰਸਤੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਜੱਗੂ ਵੀਰੇ, ਬਾਈ ਜੀ ਬਾਰੇ ਆਪਾਂ ਗੱਲ ਦੱਸਣੀ ਸੀਗੀ।
ਹਾਂਜੀ ਹਾਂਜੀ
ਕੱਲ ਨੇੜੇ ਨੂੰ ਥੋੜੇ ਜਿਹੇ
ਹਾਂਜੀ ਹਾਂਜੀ।
ਬਾਈ ਜੀ ਪਹਿਲਾਂ ਸ਼ਨੀਵਾਰ ਨੂੰ ਆਏ ਤੇ ਆਪਣੇ ਕੋਲ, ਸ਼ਨੀਵਾਰ ਤੋਂ ਆਪਾਂ ਤੋਂ ਜਾਇਆ ਨਹੀਂ ਗਿਆ ਬਾਈ ਜੀ ਕੋਲ।
ਹਾਂਜੀ, ਜਾਣ ਨਹੀਂ ਹੋਇਆ ਜੀ ਉਦੋਂ ਆਪਾਂ ਟਰੈਕਟਰ ਲਿਆਂਦੇ ਸ਼ਾਮ ਨੂੰ।
ਹਾਂ, ਐਤਵਾਰ ਨੂੰ ਚਲੋ ਫੋਨ ਆ ਗਿਆ, ਚਲੋ ਮੈਂ ਨਹਾ ਧੋ ਲਿਆ ਤਾਂ ਫ੍ਰੀ ਹੋ ਗਿਆ, ਮੈਂ ਚਲੋ ਮੈਂ ਹੁਣੇ ਆਉਣਾ ਘੰਟੇ ਤੱਕ ਆ ਗਿਆ।
ਹਾਂਜੀ
ਬਾਈ ਦਾ ਮੈਂ ਫੈਨ ਹੋ ਗਿਆ ਗੱਲ ਸੁਣ ਕੇ, ਥੋੜਾ ਮੈਂ ਰਿਲੈਕਸ ਵੀ ਹੋ ਗਿਆ।
ਹਾਂਜੀ ਹਾਂਜੀ
ਜਿਹੜੀ ਆਪਣੀ ਪੇਮੈਂਟ ਰਹਿੰਦੀ ਮਾੜੀ ਮੋਟੀ ਪਾਸੇ, ਉਹ ਮੈਨੂੰ ਐਂ ਲੱਗਣ ਲੱਗ ਗਿਆ ਵੀ ਚੱਲ ਕੋਈ ਗੱਲ ਨਹੀਂ।
ਹਾਂਜੀ।
ਬਾਈ ਜੀ ਕਹਿੰਦੇ ਵੀ ਜੇ ਕੋਈ ਆਪਣੇ ਨਾਲ ਠੱਗੀ ਮਾਰ ਗਿਆ ਕਿ ਧੱਕਾ ਹੋ ਗਿਆ, ਕਹਿੰਦੇ ਆਪਾਂ ਤਾਂ ਮਨ ਸਮਝਾ ਲੈਂਦੇ ਵੀ ਆਪਣੇ ਹੈ ਹੀ ਨਹੀਂ ਤੇ ਇਹਦਾ ਕੋਈ ਆਪਾਂ ਕੋਲ ਲੇਖਾ ਜੋਖਾ ਦੇਣਾ ਤਾਂ।
ਹੂੰ
ਵੀ ਚਲੋ ਕਰਜ਼ਾ ਹੀ ਉਤਰ ਗਿਆ ਸੀ ਜੋ
ਸਹੀ ਗੱਲ ਹੈ।
ਉਹਨੇ ਦੇਣਾ ਤਾਂ
ਵੀ ਹੋਇਆ।
ਹਾਂਜੀ ਹਾਂਜੀ
ਵੀ ਇਹ ਪੈਸੇ ਆਪਣੇ ਜਾਣੇ ਹੀ ਤੇ।
ਹਾਂ ਨਾ ਜੀ,
ਵੀ ਜਾਣੇ ਤੇ ਆਪਣੇ ਹੈ ਨਹੀਂ
ਸਹੀ ਗੱਲ ਹੈ।
ਉਹਦੇ ਦੇਣਾ ਤਾਂ ਅਸੀਂ ਉਹਨਾਂ ਦੇਣਾ ਤਾਂ ਸਾਡੇ ਤੋਂ ਇਹ ਹੋਇਆ, ਨਿਬੜ ਗਿਆ ਕੰਮ।
ਵੀ ਉਹ ਕੰਮ ਨਿਬੜ ਗਿਆ। ਹਾਂ, ਵੀ ਚਲੋ ਵਧੀਆ,
ਜੇ ਸਾਡੇ ਹੋਊਗੇ ਕਦੇ ਨਾ ਕਦੇ ਜਿੱਦਣ ਮੌਕਾ ਆ ਗਿਆ ਆਪਾਂ ਨੂੰ, ਉਹਨੂੰ ਸਮੱਤ ਆ ਜਾਊਗੀ, ਉਹ ਦੁਬਾਰਾ ਦੇ ਜੂ।
ਛੇ ਮਹੀਨੇ ਬਾਅਦ ਸਾਲ ਬਾਅਦ ਦੁਬਾਰਾ ਆ ਜਾਣੇ। ਹਾਂ, ਕੋਈ ਗੱਲ ਨਹੀਂ। ਜਿਹੜੀ ਮੈਨੂੰ ਇਹ ਗੱਲ ਥੋੜੀ ਬੜੀ ਵਧੀਆ ਲੱਗੀ ਯਾਰ, ਮੈਂ ਬੜਾ ਇੰਪ੍ਰੈਸ ਆ, ਮੈਂ ਘਰੇ ਜਾ ਕੇ ਵੀ ਗੱਲ ਕਰੀ।
ਹਾਂ, ਉਹ ਕੋਈ ਚੱਕਰ ਨਹੀਂ ਨਹੀਂ, ਜੋ ਕਰਦਾ ਕਰਤਾ ਆਪ
ਅੱਛਾ ਜੀ।
ਹਾਂ,
ਕਰਾਉਣਾ।
ਨਹੀਂ ਤੁਸੀਂ ਦੋ ਤਿੰਨ ਵਾਰ ਤਾਂ ਮੇਰੇ ਨਾਲ ਹੀ ਕਰੀ ਗੱਲ।
ਸਹੀ ਗੱਲ। ਹਾਂ, ਮੈਂ ਕਰੀ ਗੱਲ ਜੀ, ਮੈਂ ਜੱਗੂ ਨੂੰ ਵੀ ਮੈਂ ਘਰੇ ਵੀ ਗੱਲ ਕਰੀ ਤੇਰੀ ਮੰਮੀ ਨਾਲ।
ਅੱਛਾ।
ਹਾਂਜੀ ਹਾਂਜੀ।
ਮੈਂ ਕਿਹਾ ਬਾਈ ਜੀ ਇਹਦੇ ਵੀ ਇਦਾਂ ਗੱਲ ਹੋਈ, ਸੌਦਾ ਬੜੇ ਵਧੀਆ ਤਰੀਕੇ ਨਾਲ ਹੋਇਆ।
ਹਾਂਜੀ।
ਬਹੁਤ ਬਹੁਤ ਪੈਸਾ ਮੇਰਾ ਇਸ ਤਰ੍ਹਾਂ ਗਿਆ, ਮੈਂ ਬਹੁਤ ਖੁਸ਼ ਹੋਇਆ। ਮੈਂ ਕਿਹਾ ਚੰਗਾ ਉਧਾਰ ਉਤਰ ਗਿਆ ਮੇਰਾ।
ਹਾਂਜੀ, ਸਹੀ ਗੱਲ ਹੈ।
ਪਰ ਰੋਟੀ ਤੇ ਰੱਬ ਦੇ ਕੰਮ ਤੋਂ ਪੈਸੇ ਤੋਂ ਵਾਂਝੇ ਨਹੀਂ ਰੱਖੇ।
ਹੂੰ,
ਰੜੇ ਮੈਦਾਨ 'ਚ ਵੀ ਸਾਨੂੰ ਸਭ ਕੁਝ ਦੇ ਕੇ ਰੱਖਿਆ ਉਹਨੇ।
ਮਹਾਰਾਜ ਰੋਟੀ ਦੇ ਸਹੀ ਗੱਲ ਹੈ। ਸੌਦਾ ਬੜਾ ਤਰੀਕੇ ਨਾਲ ਹੋਇਆ।
ਇੱਕ ਇਹਦੇ ਵਿੱਚ ਸਭ ਤੋਂ ਵੱਡੀ ਮੇਰੀ ਮਾਤਾ ਦੀ ਆਸ਼ੀਰਵਾਦ ਹੈ। ਉਹ ਸਵੇਰ ਤੋਂ ਕੋ ਕਹਿੰਦੀ ਰੱਬ ਤੇਰਾ ਸੱਚੇ ਪਾਤਸ਼ਾਹ ਵੀ ਤੇਰਾ ਕਾਰਜ ਰਾਸ ਆਪੇ ਕਰੇ।
ਹਾਂਜੀ ਹਾਂਜੀ,
ਉਹ ਉਹ ਅਰਦਾਸ ਨਹੀਂ, ਮੈਂ ਸਵੇਰੇ ਉੱਠ ਕੇ ਮੇਰਾ ਗੁਰਦੁਆਰਾ ਉਹੀ, ਮੈਂ ਪੈਰੀਂ ਹੱਥ ਉੱਥੇ ਹੀ ਲਾਉਂਦਾ, ਮੱਥਾ ਟੇਕਦਾ ਪਹਿਲਾਂ।
ਵੈਰੀ ਗੁੱਡ ਜੀ, ਵੈਰੀ ਗੁੱਡ, ਉਹੀ ਸਭ ਕੁਝ ਹੈ ਜੀ।
ਹਾਂਜੀ।
ਉਹਦੀਆਂ ਅਸੀਸਾਂ ਦੇ ਨਾਲ ਮੈਂ ਅੱਜ ਇੱਥੇ ਤੱਕ ਪਹੁੰਚਿਆ ਹਾਂ ਸਾਰੀ ਇਹ ਮੇਰੀ ਮਾਂ ਦੀਆਂ ਅਸੀਸਾਂ।
ਹਾਂ, ਮਹਾਰਾਜ ਦੀ ਕਿਰਪਾ, ਮਾਤਾ ਦੀ ਕਿਰਪਾ ਹੈ, ਬਿਲਕੁਲ ਬਿਲਕੁਲ।
ਹੁਣ ਜਿੰਨਾ ਚਾਹੋ ਉਹਨੂੰ ਕਿਸੇ ਨੂੰ ਵੀ ਨਹੀਂ ਹੈ ਘਰ ਦੇ ਵਿੱਚ, ਉਹ ਹੁਣ ਕਦੇ ਉਡੀਕਦੀ ਹੋਣੀ ਵੀ ਉਹ ਉਹਨਾਂ ਨੇ ਲੱਗਿਆ।
ਹਾਂ, ਹੁੰਦਾ ਹੀ ਹੈ। ਹਾਂਜੀ, ਹਾਂ, ਵੀ ਕਰਨਾ, ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ।
ਹਾਂਜੀ ਹਾਂਜੀ, ਠੀਕ ਹੈ ਜੀ, ਫਿਰ ਬਹੁਤ ਬਹੁਤ ਸ਼ੁਕ ਜੀ ਜੀ, welcome.
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ। ਵਾਹਿਗੁਰੂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਕਿਰਪਾ ਕਰੇ ਮਾਲਕ।
ਹਾਂਜੀ,
ਠੀਕ ਹੈ,
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਠੀਕ ਹੈ ਜੀ। ਉਹ ਤੇਲ ਪਾਤਾ ਥੋੜਾ ਥੋੜਾ।
ਮੁਬਾਰਕਾਂ ਵੀਰੇ ਤੈਨੂੰ ਵੀ ਬਾਈ।
ਅਜੀਤ ਸਿੰਘ, ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ, ਵਾਹਿਗੁਰੂ ਤਰੱਕੀ ਬਖਸ਼ੇ।
ਅੰਕਲ ਜੀ ਨਾਲ ਦਾ ਬਾਈ ਸਾਡੇ ਲੋਕਲੇ, ਸਾਡੇ ਨਾਲੇ ਕਿਲੋਮੀਟਰ ਤੇ ਪਿੰਡ ਹੈਗਾ ਮਨਸੂਹਾ, ਠੀਕ ਹੈ ਜੀ। ਇਹ ਪਹਿਲਾਂ ਇਹਨਾਂ ਦਾ ਬਹੁਤ ਸਾਲ ਪਹਿਲਾਂ ਬੰਬੇ ਵਿੱਚ ਇਹਨਾਂ ਦਾ ਟੈਕਸੀ ਦਾ ਕਾਰੋਬਾਰ ਸੀਗਾ। ਤਕਰੀਬਨ ਦੋ ਚਾਰ ਸਾਲ ਤੋਂ ਫਿਰ ਇੱਥੇ ਆ ਗਏ ਆਪਣੇ ਸਾਡੇ ਉਰੇ ਹੀ ਰਹਿਣ ਲੱਗ ਗਏ ਮਨਸੂਹੇ। ਉਰੇ ਵੀ ਇਹਨਾਂ ਦੀ ਜ਼ਮੀਨ ਜਮੂਨ ਹੈਗੀ ਆ, ਠੀਕ ਹੈ ਜੀ। ਅਤੇ ਬਸ ਇਹਨਾਂ ਨੂੰ ਸ਼ੌਂਕ ਸੀਗਾ ਵੀ ਅਸੀਂ ਟਰੈਕਟਰ ਲੈਣਾ ਨਵਾਂ, ਅਤੇ ਟਰੈਕਟਰ ਦੇ ਨਾਲ ਇਹਨਾਂ ਦਾ ਰੋਟਾਵੇਟਰ ਲੈਣ ਦਾ ਮਨ ਬਣ ਗਿਆ। ਫਿਰ ਵਿੱਚ ਦੋਨੇ ਚੀਜ਼ਾਂ ਵੀ ਪੁਰਾਣੀਆਂ ਕੱਟੀਆਂ ਗਈਆਂ ਨਾਲੇ, ਠੀਕ ਹੈ ਜੀ। ਅਤੇ ਬਾਕੀ ਬਹੁਤ ਵਧੀਆ ਸੁਭਾਅ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਮਾਮਾ ਜੀ ਨੇ ਵੀ ਜਿਹੜਾ ਸੌਦਾ ਹੁੰਦਾ ਨਹੀਂ ਬਹੁਤ ਔਖਾ ਹੁੰਦਾ ਟਰੈਕਟਰ ਦਾ ਸੌਦਾ ਕਰਨਾ, ਪਰ ਬਾਈ ਜੀ ਨੇ ਆਹੀ ਗੱਲ ਦੱਸੀ ਵੀ ਤੁਸੀਂ ਆਪੇ ਸਾਨੂੰ ਰੇਟ ਉਹ ਦੇਣਾ ਹੈ ਵੀ ਆਪਾਂ ਤੁਹਾਡੇ ਨਾਲ ਸੌਦਾ ਨਹੀਂ ਕਰਨਾ, ਵੀ ਆਪਾਂ ਨੇ ਚੀਜ਼ ਕਦੇ ਕਦਾਈ ਲੈਣੀ ਆ, ਵੀ ਤੁਹਾਨੂੰ ਪਤਾ ਤੁਹਾਨੂੰ ਆਪੇ ਜਿੰਨਾ ਕੁ ਲੱਗਦਾ ਉਨਾ ਕੁ ਤੁਸੀਂ ਆਪੇ ਦੇ ਦਿਓ, ਠੀਕ ਹੈ ਜੀ। ਅਤੇ ਜਾਣੀ ਕਿ ਬਹੁਤ ਵਧੀਆ ਗੱਲ ਲੱਗੀ, ਠੀਕ ਹੈ ਜੀ। ਬਾਕੀ ਜਿਹੜਾ ਆਪਾਂ ਨੇ ਟਰੈਕਟਰ ਹੈ ਜੀ ਤੀਹ ਪਚਵੰਜਾ, ਇਹ ਆਪਣਾ ਸੱਠ ਐਚ ਪੀ ਦੀ ਕੈਟਾਗਰੀ ਦਾ ਟਰੈਕਟਰ ਹੈ, ਠੀਕ ਹੈ ਜੀ। ਇਹਦੀ ਕਾਪੀ ਇਹਦੀ ਕਾਪੀ ਦੀ ਚੜ੍ਹਦੀ ਉਣੰਜਾ ਪਾਵਰ 'ਚ ਅਤੇ ਚਾਰ ਸਿਲੰਡਰ ਦੇ ਵਿੱਚ ਆ, ਸੋਲਾਂ ਨੌ ਅਠਾਈ ਦੇ ਟਾਇਰ ਆ, ਮੁਰਲੇ ਟਾਇਰ ਸੱਤ ਪੰਜਾਹ ਦੇ ਨੇ, ਠੀਕ ਹੈ ਜੀ।
ਗੋਲੀ ਲਿਆ ਕੇ ਰਖਾ ਕਰੋ।
ਅਤੇ ਬਾਕੀ ਜੀ ਰੋਟਾਵੇਟਰ ਦੇ ਆਪਣੇ ਕੋਲ ਹੋਰ ਬਾਈ ਆ ਜਾਣੇ ਆ ਪੀਸ, ਅੱਜ ਆ ਜਾਣੇ, ਸ਼ਾਇਦ ਕੱਲ੍ਹ ਨੂੰ ਆ ਜਾਣ। ਆਪਣੇ ਥੋੜ੍ਹੇ ਵੱਧ ਮੰਗਾ ਲਏ, ਸੱਤ ਫੁੱਟੇ ਅੱਠ ਫੁੱਟੇ ਇਹਦੇ ਸਾਰੇ ਹੀ ਆਉਂਦੇ ਬਾਈ ਤੈਨੂੰ ਛੇ ਸੱਤ ਅੱਠ ਨੌ ਦਸ, ਠੀਕ ਹੈ ਜੀ। ਅਤੇ ਹੋਰ ਵੀ ਇਹਦੇ ਸਾਰੇ ਪ੍ਰੋਡਕਟ ਆਉਂਦੇ ਨੇ ਜੀ। ਕੋਈ ਜਿਵੇਂ ਕਿ ਤੁਸੀਂ ਬੇਲਰ ਲੈਣਾ ਜਾਂ ਆਪਣਾ ਸੁਪਰ ਸੀਡਰ ਲੈਣਾ ਤਾਂ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਆਉਂਦੀਆਂ ਗਰਵਾਜ ਵਾਲਿਆਂ ਦੀਆਂ, ਠੀਕ ਹੈ ਜੀ। ਅਤੇ ਸੁਪਰ ਸੀਡਰ 'ਤੇ ਸਬਸਿਡੀ ਵੀ ਚੱਲ ਰਹੀ ਆ ਬਾਈ, ਜਿਹਨੇ ਸਬਸਿਡੀ ਭਰਨੀ ਆ ਤਾਂ ਭਰ ਸਕਦਾ। ਉਹਦੇ ਵਾਸਤੇ ਕੁਛ ਕੁ ਬਾਈ ਹੈਗੀਆਂ ਰਿਕੁਆਇਰਮੈਂਟਾਂ, ਉਹ ਬਾਈ ਦੇਣੀਆਂ ਜ਼ਰੂਰੀਆਂ ਹੁੰਦੀਆਂ ਨੇ, ਠੀਕ ਹੈ ਜੀ। ਅਤੇ ਇਹਦੇ ਵਿੱਚ ਬਾਈ ਇੱਧਰ ਵੀ ਸਾਈਡ 'ਤੇ ਵੀ ਆਪਣਾ ਮੇਰੇ ਹਿਸਾਬ ਨਾਲ ਢਾਈ ਤਿੰਨ ਕੁ ਲੀਟਰ ਤੇਲ ਪੈਂਦਾ, ਉੱਪਰ ਵੀ ਇੰਨਾ ਹੀ ਆ। ਠੀਕ ਹੈ ਜੀ। ਬਾਕੀ ਜਿਹੜੀ ਦੀ ਇੱਕ ਸਾਲ ਦੀ ਬਾਈ ਫੁੱਲ ਗਾਰੰਟੀ ਹੁੰਦੀ ਆ ਗੇਅਰ ਦੀ ਅਤੇ ਸੀਲ ਦੀ। ਠੀਕ ਹੈ ਜੀ, ਇੱਕ ਸਾਲ ਦੀ ਗਾਰੰਟੀ ਹੁੰਦੀ ਹੈ। ਵੈਸੇ ਬਾਈ ਚੀਜ਼ ਵਧੀਆ ਹੱਥ ਵਧੀਆ ਤਰੀਕੇ ਨਾਲ ਚੱਲੀ ਜਾਵੇ ਤਾਂ ਕੁਛ ਨਹੀਂ ਹੁੰਦਾ ਹੈਗਾ ਇੰਨੀ ਛੇਤੀ ਇਹਨੂੰ। ਠੀਕ ਹੈ ਜੀ, ਉਹ ਆਪਣੇ ਹੱਥ ਡਿਪੈਂਡ ਹੁੰਦਾ ਵੀ ਆਪਾਂ ਚੀਜ਼ ਨੂੰ ਕਿਵੇਂ ਰੱਖਣਾ, ਕਿਵੇਂ ਚਲਾਉਣੀ ਹੈ। ਕੰਪਨੀ ਕੋਈ ਨਹੀਂ ਮਾੜੀ ਹੁੰਦੀ ਵੀਰੇ। ਠੀਕ ਹੈ ਜੀ, ਸਾਡੇ ਨਾਲ ਸਾਡੇ ਬਾਈ ਸ਼ਕਤੀਮਾਨ ਵਾਲੇ ਆ, ਉਹਨਾਂ ਦੇ ਵੀ ਬਹੁਤ ਵਧੀਆ ਪ੍ਰੋਡਕਟ ਨੇ। ਉਹਨਾਂ ਦੀਆਂ ਪਹਿਲਾਂ ਬਹੁਤ ਸਾਰੀਆਂ ਵੀਡੀਓ ਪਾਈਆਂ, ਚਲੋ ਮਹਾਰਾਜ ਦੀ ਕਿਰਪਾ ਨਾਲ ਆਪਾਂ ਨੂੰ ਵੀ ਮੌਕਾ ਮਿਲਿਆ ਰੋਟਾਵੇਟਰ ਰੱਖਣ ਦਾ, ਅਤੇ ਬਾਈ ਇਹਨਾਂ ਦੇ ਵੀ ਇੱਕ ਦੋ ਵਿਕਣੇ, ਉਹਨਾਂ ਦੀ ਆਪਾਂ ਵੀਡੀਓ ਪਾਵਾਂਗੇ ਬਣਾ ਕੇ। ਠੀਕ ਹੈ ਜੀ। ਅਤੇ ਲੋ ਜੀ ਬਾਈ, ਆਵਾਜ਼ ਸੁਣੋ ਟਰੈਕਟਰ ਦੀ, ਕਿੰਨੀ ਘੈਂਟ ਆ ਬਾਈ। ਜਿਹੜੇ ਵੀਰ ਨੇ ਕੰਮ ਦੇ ਪਰਪਸ ਵਾਸਤੇ ਟਰੈਕਟਰ ਲੈਣਾ ਨਾ ਜੀ, ਤਾਂ ਬਹੁਤ ਵਧੀਆ ਟਰੈਕਟਰ ਹੈ। ਹਰੇਕ ਕੰਮ 'ਤੇ ਤੁਸੀਂ ਕਿਸੇ ਵੀ ਕੰਮ 'ਤੇ ਚਲਾ ਲਓ ਇਹਨੂੰ, ਖੇਤੀ ਦੇ ਕੰਮ 'ਤੇ, ਕਮਰਸ਼ੀਅਲ ਕੰਮ 'ਤੇ ਯੂਜ਼ ਕਰ ਲਓ, ਟਰਾਲੀ ਦੇ ਭੱਠੇ 'ਤੇ, ਯਾਨੀ ਕਿ ਸਾਰੇ ਪੱਖ ਨੂੰ ਬਾਈ ਟਰੈਕਟਰ ਠੀਕ ਆ। ਰੇਟ ਦੇ ਮਾਮਲੇ ਵਿੱਚ ਵੀ ਠੀਕ ਆ ਟਰੈਕਟਰ, ਠੀਕ ਹੈ ਨੀ। ਅਤੇ ਬਾਕੀ ਜਿਵੇਂ ਕਿ ਅਸੀਂ ਅੱਗੇ ਕਹਿੰਦੇ, ਸਾਡੇ ਸਾਰੀਆਂ ਏਜੰਸੀਆਂ ਨੇ ਇੱਥੇ ਲਾਈਨ ਦੇ ਵਿੱਚ। ਠੀਕ ਹੈ ਜੀ, ਆਪਾਂ ਨੇ ਅੱਜ ਤੱਕ ਕਿਸੇ ਵੀ ਟਰੈਕਟਰ ਬਾਰੇ ਹੋਰ ਕਦੇ ਇੱਦਾਂ ਦੀ ਗੱਲਬਾਤ ਨਹੀਂ ਕਰੀ ਹੈਗੀ। ਫਿਰ ਵੀ ਕਈ ਵੀ ਥੱਲੇ ਗਲਤ ਕਮੈਂਟ ਕਰ ਦਿੰਦੇ ਆ, ਚਲੋ ਉਹਨਾਂ ਦੀ ਇੱਛਾ ਹੈ। ਅਤੇ ਜਿਹੜੇ ਬਾਈ ਰੇਟ ਦੇ ਬਜਟ ਵਿੱਚ ਟਰੈਕਟਰ ਲੈਣਾ ਜਾਂ ਤੇਲ ਖਰਚੇ ਦੇ ਮਾਮਲੇ 'ਚ, ਤਾਂ ਆਪਣਾ ਟਰੈਕਟਰ ਬਹੁਤ ਵਧੀਆ ਹੈ। ਤੇ ਲੋ ਬਾਈ, ਕਰਤਾ ਜੀ ਅੱਜ Indo farm sale plus rotavator Gurbaz ਦਾ ਜੀ। ਚੜ੍ਹਦੀ ਕਲਾ ਰੱਖੇ ਮਹਾਰਾਜ ਬਾਈ ਇਹਨਾਂ ਨੂੰ। ਆਓ ਜੀ।
ਚਲੋ ਜੀ।
ਤੇ ਲੈ ਵੀਰੇ ਕਰਨ ਵੀਰ, ਆਪਾਂ ਅੱਜ ਆਪਾਂ ਨੇ ਆਹ ਟਰੈਕਟਰ ਕੱਟਿਆ ਪੰਜ ਸੌ ਪਚਾਸੀ।
ਹਾਂਜੀ ਵੀਰ, ਹਾਂਜੀ।
ਠੀਕ ਆ ਬਾਈ, ਟਰੈਕਟਰ ਬਾਈ ਵਧੀਆ ਹੈ, ਨਾਲ ਇਹਦੇ ਰੋਟਾਵੇਟਰ ਵੀ ਵਿੱਚ ਕੱਟਿਆ ਆਪਾਂ, ਜਿਵੇਂ ਪਹਿਲਾਂ ਦੱਸਿਆ। ਠੀਕ ਹੈ, ਸੱਤ ਫੁੱਟਾ ਰੋਟਾਵੇਟਰ ਹੈ, ਮਾਡਲ ਹੈਗਾ ਬਾਈ ਅਠਾਨਵੇਂ।
ਤੇ ਅਠਾਨਵੇਂ ਮਾਡਲ।
ਟਰੈਕਟਰ ਸਾਰਾ ਓਰੀਜਨਲ ਹੈ ਕੰਡੀਸ਼ਨ ਦਾ, ਟਰੈਕਟਰ ਦੀ ਬਲੂ ਬਲੂ ਭੋਰਾ ਨਹੀਂ ਹੈਗੀ ਬਾਈ।
ਓਕੇ ਜੀ।
ਜਿਹਨੇ ਵੀ ਲਿਆਣਾ ਹੋਇਆ ਆਪਣੀ ਪੂਰੀ ਤਸੱਲੀ ਕਰਕੇ ਲੈ ਜਿਓ। ਠੀਕ ਹੈ, ਮੁਰਲੇ ਟਾਇਰ ਬਾਈ ਬੀ ਕੇ ਟੀ ਦੇ ਹੈਗੇ ਆ ਪੈਂਹਠ ਸੱਤਰ ਪੈਸੇ।
ਠੀਕ ਹੈ ਵੀਰ।
ਠੀਕ ਹੈ ਜੀ ਗੱਲ।
ਸੱਤਰ ਕੁ ਪੈਸੇ ਹੈਗੇ।
ਹਾਂ, ਪਿਛਲੇ ਟਾਇਰ ਹੈਗੇ ਆ ਬਾਈ ਪੈਂਤੀ ਚਾਲੀ ਪੈਸੇ, M R F ਦੇ ਪੱਕੇ ਟਾਇਰ।
M R F, M R F ਦੇ ਪੱਕੇ ਟਾਇਰ।
ਠੀਕ ਹੈ, ਰੋਟਾਵੇਟਰ ਹੈਗਾ ਬਾਈ ਗਰੂੜ ਕੰਪਨੀ ਦਾ, ਦਿਖਾ ਦੇ ਬਾਈ, ਸੱਤ ਹੈ ਵੀਰੇ ਇਹ, ਗਰੂੜ ਕੰਪਨੀ ਦਾ ਬਹੁਤ ਭਾਰਾ ਰੋਟਾਵੇਟਰ ਆ ਬਾਈ।
ਛੇ ਫੁੱਟਾ। ਸੱਤ ਹੈ।
ਬਲੇਡ ਵੀ ਹੈਗੇ ਸੱਤਰ ਅੱਸੀ ਪੈਸੇ। ਠੀਕ ਹੈ, ਚੱਲਦਾ ਪੂਰਾ ਵਧੀਆ ਹੈ ਨਾ।
ਪਲੇਟ ਦਿਖਾ ਦਈਏ।
ਹਾਂ, ਬਲੇਡ ਦਿਖਾ ਦੇ ਥੱਲੇ ਦੇ। ਠੀਕ ਹੈ ਜੀ, ਤੇ ਬਾਕੀ ਡੈਕ ਲੱਗਿਆ ਹੋਇਆ, ਬੈਟਰੀ ਬੂਟਰੀ ਓਕੇ ਆ।
ਹਾਂਜੀ। ਸਿਸਟਮ
ਠੀਕ ਹੈ ਜੀ, ਛਤਰੀ ਵੀ ਐਨ ਵਧੀਆ ਲੱਗੀ ਹੋਈ ਆ, ਬੰਪਰ ਦੇਖ ਲੈ ਮੂਹਰੇ ਵਧੀਆ, ਲਾਈਟਾਂ ਨਵੀਆਂ ਲੱਗੀਆਂ ਹੋਈਆਂ। ਠੀਕ ਹੈ ਜੀ, ਤੇ ਡਬਲ ਕਲੱਚ ਆ ਬਾਈ ਟਰੈਕਟਰ ਦਾ, ਡਬਲ ਕਲੱਚ ਆ।
ਬਸ ਡਬਲ ਕਲੱਚ ਹੈ।
ਠੀਕ ਹੈ ਜੀ, ਬੜੀ ਪਾਵਰ ਹੈ ਇਹਦੇ ਨਾਲ, ਰੋਟਾਵੇਟਰ ਜੋ ਮਰਜ਼ੀ ਚਲਾਈ ਜਾਇਓ।
ਓਕੇ ਵੀਰ।
ਰੇਟ ਇਹਦਾ ਤੁਹਾਨੂੰ ਆਪਾਂ ਦੇਣਾ ਜਾਇਜ਼।
ਨਾ ਖਰਚਾ ਇਹਦਾ ਕੋਈ।
ਹਾਂ, ਸਟਾਰਟ ਕਰਕੇ ਦਿਖਾਉਂਦੇ ਇੱਧਰ ਨੂੰ ਆਏ।
ਚੱਲ ਕਰ ਬਾਈ, ਉਹ ਦੇਖੋ ਐਲ ਪ੍ਰੈਸ਼ਰ ਚੈੱਕ ਕਰੋ। ਠੀਕ ਹੈ ਜੀ, ਆ ਵੀ ਚੈੱਕ ਕਰੋ।
ਲਿਫਟ ਵੀ ਵੀਰ ਪੂਰੀ ਓਕੇ ਹੈ ਇਹਦੀ। ਦੇਖੋ ਜੀ।
ਆ ਵੀਰੇ ਟਰੈਕਟਰ ਵਧੀਆ ਹੈ ਨਾ, ਟਰੈਕਟਰ ਵਧੀਆ, ਇਹਦਾ ਮੁੱਲ ਹੈਗਾ ਬਾਈ ਸਿਰਫ ਤੇ ਸਿਰਫ ਡੇਢ ਲੱਖ ਰੁਪਈਆ।
ਹਾਂਜੀ, ਦੱਸੋ ਫਿਰ। ਡੇਢ ਲੱਖ।
ਬਾਕੀ ਦਾ ਜੋ ਵੀ ਮਾਣ ਦਾਣਾ ਮੌਕੇ ਤੇ ਕਰ ਦਾਂਗੇ। ਠੀਕ ਹੈ ਜੀ।
ਟਰੈਕਟਰ ਟਰੈਕਟਰ ਦਾ ਡੇਢ ਲੱਖ।
ਹਾਂ, ਇਕੱਲੇ ਟਰੈਕਟਰ ਦਾ ਡੇਢ ਲੱਖ।
ਰੋਟਾਵੇਟਰ
ਰੋਟਾਵੇਟਰ ਦਾ ਮੁੱਲ ਹੈਗਾ ਪੰਤਾਲੀ ਹਜ਼ਾਰ, ਉਹਦਾ ਵੀ ਕਰ ਦਾਂਗੇ ਮੌਕੇ ਤੇ।
ਪੰਤਾਲੀ ਹਜ਼ਾਰ। ਓਕੇ
ਰੋਟਾਵੇਟਰ ਵਧੀਆ ਬਾਈ, ਜੇ ਕਿਸੇ ਨੇ ਇਕੱਠਾ ਲੈਣਾ ਤਾਂ ਜੋੜਾ ਵੀ ਦੇ ਦਾਂਗੇ।
ਓਕੇ ਜੀ, ਓਕੇ।
ਠੀਕ ਹੈ ਜੀ।
ਆ ਜਾਓ ਫਿਰ ਥੱਲੇ ਫਿਰ।
ਡੇਢ ਲੱਖ ਟਰੈਕਟਰ ਦਾ, ਪੰਤਾਲੀ ਹਜ਼ਾਰ ਰੋਟਾਵੇਟਰ ਦਾ। ਬਾਕੀ ਦਾ ਸੌਦਾ ਮੌਕੇ ਤੇ ਮੇਰਾ ਵੀਰ ਫੋਨ ਤੇ ਨਾ ਕੋਈ ਵੀ ਉਹ ਕਰੇ, ਟਰੈਕਟਰ ਆ ਕੇ ਦੇਖਾ ਦੇ ਲੈ ਬਾਈ, ਲਿਫਟ ਲੁਫਟ ਜਮਾ ਓਕੇ ਆ।
ਲਿਫਟ ਤਾਂ ਓਕੇ ਆ।
ਬਹੁਤ ਪਹਿਲਾਂ ਵੀ ਦੱਸਿਆ ਵੀ ਬਹੁਤ ਵਧੀਆ ਬੰਦਿਆਂ ਕੋਲੋਂ ਟਰੈਕਟਰ ਆਇਆ, ਕੰਮਕਾਰ ਸਾਰਾ ਓਕੇ ਰੱਖਿਆ ਪਤਾ ਕਰਾ ਕੇ, ਕਿਸੇ ਚੀਜ਼ ਦੀ ਆਈ ਨਹੀਂ ਹੈਗੀ ਵੀ ਕਿਸੇ ਚੀਜ਼ ਤੇ ਪੈਸੇ ਲੱਗਣੇ ਆ। ਠੀਕ ਹੈ ਬਾਈ। ਤੇ ਹਾਂ ਹਾਂ ਬਿਲਕੁਲ ਬਾਈ ਬਿਲਕੁਲ।
ਦੇਖਣੇ ਨੂੰ ਪਤਾ ਲੱਗਦਾ।
ਤੇ ਬਾਕੀ ਬਾਈ ਟਰੈਕਟਰ ਵਿੱਚ ਆਪਣੇ ਕੋਲ ਤੁਹਾਨੂੰ ਪਤਾ ਕਾਫੀ ਆ ਗਏ, ਆਪਣੇ ਕੋਲ ਫਾਰਮ ਸੱਠ ਵੀ ਆਇਆ ਟਰੈਕਟਰ। ਠੀਕ ਹੈ ਜੀ, ਇਹ ਵੀ ਸਾਡਾ ਪੰਮਾ ਬਾਈ ਵੀ ਆ ਗਿਆ ਮਿੱਤਰ
ਹਾਂਜੀ ਬਾਈ।
ਮੈਂ ਪੰਮਾ ਬੋਸ ਜਾਂਦਾ ਸਾਡਾ।
ਠੀਕ ਹੈ ਜੀ। ਤੇ ਬਾਕੀ ਆਪਾਂ ਨਵੇਂ ਇੱਕ ਦੋ ਹੋਰ, ਅਸੀਂ ਬਾਈ ਨਵੇਂ ਦੀ ਇਕੱਠੀਆਂ ਵੀਡੀਓ ਪਾਉਂਦੇ ਨਹੀਂ ਹੈਗੇ, ਫੇਰ ਕਈ ਬੰਦੇ ਸਾਡੇ ਜਿਹੜੇ ਹੋਰ ਆ ਕਹਿੰਦੇ ਨੇ ਯਾਰ ਟਰੈਕਟਰ ਬਹੁਤ ਵੇਚਦੇ ਆ ਉਹ ਕਰਦੇ, ਤਾਂ ਕਰਕੇ ਰੁਕ ਰੁਕ ਕੇ ਪਾਉਂਦੇ ਕਿ ਇੱਕ ਦੋ ਦੋ ਦਿਨ ਛੱਡ ਕੇ, ਵੀ ਕੰਮ ਥੋੜ੍ਹਾ ਜਿਹਾ ਹਿਸਾਬ ਨਾਲ ਹੀ ਠੀਕ ਆ।
ਨਜ਼ਰ ਲਾ ਜਾਂਦੀ। ਹਾਂ, ਗੈਪ ਪਾ ਕੇ।
ਠੀਕ ਨਹੀਂ ਗੱਲ?
ਹੂੰ।
ਤੇ ਵਧੀਆ ਬਾਈ, ਮਹਾਰਾਜ ਦੀ ਕਿਰਪਾ ਨਾਲ ਮਹੀਨੇ ਦੇ ਪੰਜ ਛੇ ਟਰੈਕਟਰ ਵਿਕੀ ਜਾਂਦੇ, ਖੁਸ਼ ਆ ਬਾਈ ਇੰਨੇ ਵਿੱਚ, ਇੰਨੇ ਕੇ ਵਿਕੀ ਜਾਣ।
ਹਾਂਜੀ ਵੀਰ,
ਠੀਕ ਹੈ।
ਬਹੁਤ ਹੈ।
ਹਾਂ ਬਾਕੀ ਯਾਰ ਕਹਿੰਦੇ ਨੇ ਵੀ ਰੂਹ ਤਾਂ ਕਦੇ ਰੱਜਣੀ ਨਹੀਂ ਹੈਗੀ।
ਠੀਕ, ਹਾਂਜੀ ਵੀਰ।
ਠੀਕ ਹੈ, ਤਾਂ ਬੜੇ ਬੜੇ ਰੱਜੇ ਹੈਗੇ, ਅਸੀਂ ਕਿਆ ਰੱਜ ਲੈਣਾ।
ਹਾਂਜੀ।
ਤੇ ਬਾਕੀ ਠੀਕ ਹੈ ਵੀਰੇ ਕਰਨ ਵੀਰ, ਧੰਨਵਾਦ।
ਓਕੇ ਵੀਰ।
ਕਿਸੇ ਵੀਰ ਨੇ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਉਹਨਾਂ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਨੰਬਰ ਆਪਣਾ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਦਸ ਸੌ ਨੱਬੇ।
ਓਕੇ ਵੀਰ।
ਠੀਕ ਹੈ ਜੀ। ਹਾਂ, ਧੰਨਵਾਦ ਜੀ ਸਾਰਿਆਂ ਦਾ।